ਰਣਾ ਲਖਵਿੰਦਰ ਸਿੰਘ ਇਹ ਘਟਨਾ ਛੰਨਾ ਗਲਾ ਸਿੰਘ ਦੀ ਆ ਇਹ ਵੀਰੇ ਸਰਪੰਚ ਸੀ ਸੁਖਜੀਤ ਸਿੰਘ ਇਹ ਮਤਲਬ ਹੁਣੀ ਸਰਪੰਚ ਬਣਿਆ ਸੀਗਾ ਹਜੇ ਸੌ ਚੱਕੀ ਨੂੰ ਵੀ ਥੋੜਾ ਟਾਈਮ ਹੀ ਸੀ ਸੌ ਚੱਕਣ ਤੋਂ ਪਹਿਲਾਂ ਹੀ ਇਹਨੇ ਮਤਲਬ ਪਿੰਡ ਦੇ ਲਈ ਕੰਮ ਸ਼ੁਰੂ ਕਰਤੇ ਸੀਗੇ ਸਭ ਕੋ ਪੈਸੇ ਪੂਸੇ ਦੇਤੇ ਸੀਗੇ ਗਊਸ਼ਾਲਾ ਨੂੰ ਧਰਮਸ਼ਾਲਾ ਨੂੰ ਗੁਰਦਾਰੇ ਨੂੰ ਤੇ ਬਾਕੀ ਜੀ ਚਿੱਟੇ ਤੋਂ ਮੇਨ ਗੱਲ ਚੱਲੀ ਆ ਵੀ ਮੁੰਡੇ ਚੱਟਾ ਲਾਉਂਦੇ ਸੀ ਇਹ ਰੋਗ ਦਾ ਸੀ ਤੇ ਉਹ ਇਹਨਾਂ ਲੜ ਪਿਆ ਕਿ ਵੀ ਹਾਂ ਤੂੰ ਸਾਨੂੰ ਚਿੱਟੇ ਤੋਂ ਰੋਕਦਾ ਅਸੀਂ ਪਹਿਲਾਂ ਮਾੜੀ ਮੋਟੀ ਝੱਪਟ ਹੋਈ ਆ ਇਦੂਆਦ ਉਹ ਬਾਲੇ ਬੰਦੇ ਇਕੱਠੇ ਹੋ ਕੇ ਆ ਕੇ ਇਹਦੇ ਘਰੇ ਹਮਲਾ ਕਰ ਗਏ ਗੇਟ 'ਚ ਜੋ ਇਹਨੇ ਗੇਟ ਖੋਲ੍ਹਿਆ ਉਦੋਂ ਆ ਕੇ ਬਸ ਇੱਕੇ ਦਮ ਉੱਤੇ ਵਰਗੇ ਇਹਦੇ ਇੱਕ ਬੰਦੇ ਕੋਲੇ ਬਰਸਾ ਸੀ ਉਹਨੇ ਬਰਸਾ ਮਾਰਿਆ ਉਹ ਬਰਸਾ ਵੱਜ ਕੇ ਬਸ ਇਹਦੀ ਮੌਤ ਹੋ ਗਈ ਪਰ ਬਰਨਾਲੇ ਲਈ ਆਉਂਦੇ ਸੀ ਰਾਹ 'ਚ ਡੈਥ ਹੋ ਗਈ ਕਿਹੋ ਜਿਹਾ ਸੁਭਾਅ ਸੀ ਜੀ ਸੁਭਾਅ ਜੀ ਬਹੁਤ ਵਧੀਆ ਸੁਭਾਅ ਸੀਗਾ ਬਾਕੀ ਸਾਰੇ ਪਿੰਡਦਿਆਂ ਨੂੰ ਪੁੱਛ ਲਿਓ ਰੇਕ ਨੂੰ ਹੱਸ ਕੇ ਮਿਲਣਾ ਰੇਕ ਨਾਲ ਵਧੀਆ ਵਧੀਆ ਮਿਲਦਾ ਸੀ ਕੀ ਕਹਿਣਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਇਦਾਂ ਹੀ ਕਹਿੰਨੇ ਵੀ ਸਾਡਾ ਤਾਂ ਜਾਵੜਾ ਜੀ ਹੁਣ ਇਨਸਾਫ ਦਿਓ ਹਾਂ ਜੀ ਮਿਤੀ 15 12 2024 ਦਾ ਮੈਟਰ ਹੈ ਜੀ ਤਕਰੀਬਨ ਸ਼ਾਮ 7 ਵਜੇ ਦਾ ਇਨਸੀਡੈਂਟ ਹੈ ਇਹਦੇ ਵਿੱਚ ਪਿੰਡ ਛੰਨਾ ਗੁਲਾਬ ਸਿੰਘ ਵਾਲਾ ਜੋ ਕਿ ਸਾਡਾ ਪੀਐਸ ਭਦੋੜ ਸਾਡੀਆਂ ਤਪੇ ਵਿੱਚ ਪੈਂਦਾ ਇਹਦੇ ਵਿੱਚ ਸ਼ਾਮ 7 ਵਜੇ 2:13 ਵਿੱਚ ਆਪਸ ਵਿੱਚ ਕਲੈਸ਼ ਹੋਇਆ ਜੀ ਇਹਦੇ ਵਿੱਚ ਮੇਨ ਜਿਹੜਾ ਇਹਦੇ ਚ ਇਨਸੀਡੈਂਟ ਦੇ ਵਿੱਚ ਜਿਹੜੇ ਮੌਜੂਦਾ ਸਰਪੰਚ ਸੁਖਜੀਤ ਸਿੰਘ ਤੇ ਉਹਦਾ ਫਾਦਰ ਅਮਰਜੀਤ ਸਿੰਘ ਇਹ ਦੋਨਾਂ ਨੂੰ ਸੱਟਾਂ ਲੱਗੀਆਂ ਹਸਪਤਾਲ ਲੈ ਜਾਂਦੇ ਹੋਏ ਜੋ ਮੌਜੂਦਾ ਸਰਪੰਚ ਸੁਖਜੀਤ ਸਿੰਘ ਹੈ ਉਹ ਰਸਤੇ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ ਜੋ ਕਿ ਤੇਜ਼ ਤਾਰ ਹਥਿਆਰਾਂ ਦੇ ਨਾਲ ਵਾਰ ਹੋਇਆ ਤੇ ਇਹਦੇ ਵਿੱਚ ਜਿਹੜੀ ਦੂਜੀ ਧਿਰ ਹੈ ਗੁਰਚੰਦ ਸਿੰਘ ਉਹਦੇ ਵਿੱਚ ਉਹਨਾਂ ਦਾ ਇਹਨਾਂ ਦੇ ਨਾਲ ਜੋ ਕਿ ਪੁਰਾਣਾ ਤਕਰਾਰ ਚੱਲ ਰਿਹਾ ਸੀ ਉਹਦੇ ਚੱਲਦੇ ਹੋਏ ਇਹਨਾਂ ਦੋਨਾਂ ਦਾ ਕਲੈਸ਼ ਹੋਇਆ ਪਿੰਡ ਦੀ ਫਿਰਨੀ ਤੇ ਸਰ ਪਰਿਵਾਰ ਮੈਂਬਰ ਵੱਲੋਂ ਆਇਆ ਗਿਆ ਇਹ ਨਸ਼ੇ ਨੂੰ ਲੈ ਕੇ ਹੋ ਗਿਆ ਸਾਰੀ ਲੜਾਈ ਪਿੰਡ ਦੇ ਸਰਪੰਚ ਵੱਲੋਂ ਰੋਕਿਆ ਜਾ ਰਿਹਾ ਸੀ ਇਹ ਵੀ ਕਿਵੇਂ ਦੇਖ ਰਹੇ ਹੋ ਜੋ ਕਿ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਇਹ ਦੋਨਾਂ ਧਿਰਾਂ ਦਾ ਪਹਿਲਾਂ ਤੋਂ ਹੀ ਪਿੰਡ ਦੇ ਵਿੱਚ ਕਿਸੇ ਨਾ ਕਿਸੇ ਮਸਲੇ ਵਿੱਚ ਤਕਰਾਰਬਾਜ਼ੀ ਚੱਲਦੀ ਰਹਿੰਦੀ ਸੀ ਜਿਸ ਦੇ ਚੱਲਦੇ ਅੱਜ ਜਦੋਂ ਦੋਨਾਂ ਧਿਰਾਂ ਪਿੰਡ ਦੀ ਫਿਰਨੀ ਵਿੱਚ ਆਮੋ-ਸਾਮਣੇ ਹੋਈਆਂ ਤੇ ਉਹਨਾਂ ਦਾ ਆਪਸ ਵਿੱਚ ਐਂਗੁਸ਼ ਹੋਇਆ ਤੇ ਤੇਜ਼ ਤਾਰ ਹਥਿਆਰਾਂ ਨਾਲ ਦੋਨਾਂ ਧਿਰਾਂ ਦੇ ਆਪਸ ਵਿੱਚ ਕਲੈਸ਼ ਹੋਣ ਕਰਕੇ ਇਹ ਵਾਰਦਾਤ ਹੋਈ ਹੈ ਜੀ ਇਹ ਜ ਨਸ਼ੇ ਵਾਲੀ ਗੱਲ ਕੋਈ ਸਾਹਮਣੇ ਨਹੀਂ ਹੈ ਬੋਲੋ ਕਿ ਕਿੰਨੇ ਬੰਦੇ ਅਰੈਸਟ ਕੀਤੇ ਗਏ ਪਰਚਾ ਦਰਜ ਹੋ ਗਿਆ ਸਰ ਹਾਂ ਜੀ ਜਿਹੜਾ ਡਿਸੀਜ਼ਡ ਸੁਖਜੀਤ ਸਿੰਘ ਹੈ ਉਹਦੇ ਫਾਦਰ ਅਮਰਜੀਤ ਸਿੰਘ ਜੋ ਕਿ ਹੁਣ ਸਟੇਬਲ ਹਾਲਤ ਵਿੱਚ ਹੈ ਉਹਨ ਹੁਣ ਉਹਨਾਂ ਨੇ ਬਿਆਨ ਕਲੰਬੰਦ ਕਰਾਏ ਨੇ ਤੇ ਅਗਲੀ ਬੰਦੀ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੇ ਮੁਤਾਬਕ ਮੌਕੇ ਤੇ 15 ਤੋਂ 20 ਬੰਦੇ ਬਾਰੇ ਉਹਨਾਂ ਨੇ ਦੱਸਿਆ ਜਿਨ੍ਹਾਂ ਤੇ ਅਸੀਂ ਮੌਕੇ ਤੇ ਹੀ ਮਾਜੋ GSV ਸਾਹਿਬ ਸ਼ਾਮ ਨੂੰ ਸਾਡੀਆਂ ਜਿਹੜੀਆਂ ਰੇਡਿੰਗ ਪਾਰਟੀ ਟੀਮਾਂ ਬਣਾ ਦਿੱਤੀਆਂ ਗਈਆਂ ਸਨ ਤੇ ਨਾਲ ਹੀ CIA ਤੇ ਪਲੱਸ ਟੈਕਨੀਕਲ ਸੈਲ ਜਿਹੜਾ ਸਭਰਨਾਲੇ ਦਾ ਟੈਕਨੀਕਲ ਸੈਲ ਦੀ ਟੀਮ ਹੈ ਉਹਦੇ ਵੱਲੋਂ ਵੀ ਅਸੀਂ ਲੋਕੇਸ਼ਨਾਂ ਲੈ ਕੇ ਰੇਡ ਕਰ ਰਹੇ ਹਾਂ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ ਪਬਲਿਕ ਨੂੰ ਕਿ ਜਿੰਨੇ ਵੀ ਦੋਸ਼ੀ ਹੈ ਕਾਈਂਡਲੀ ਉਹ ਸਰੈਂਡਰ ਕਰ ਦੇਣ ਤਾਂ ਕਿ ਅਸੀਂ ਇਹਦੇ ਵਿੱਚ ਜਿਹੜੀ ਦੋਸ਼ੀ ਹੈ ਤਾਂ ਕਿ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਹਨ ਕੇਸ ਜੇ ਕੋਈ ਪਨਾਹ ਦਿੰਦਾ ਹੈ, ਕੋਈ ਛੜਨ ਦਿੰਦਾ ਹੈ ਦੋਸ਼ੀਆਂ ਨੂੰ, ਉਹਨਾਂ ਤੇ ਵੀ ਅਸੀਂ ਜੇ ਸਾਡੇ ਧਿਆਨ ਵਿੱਚ ਆਉਂਦਾ ਹੈ ਬਣਦੀ ਇਹਦੇ ਤਾਂ ਕਾਰਵਾਈ ਕਰਾਂਗੇ ਐਜ਼ ਪਰ ਕਾਨੂੰਨ। ਸਰ ਪੋਸਟਮਾਰਟਮ ਹੋ ਗਿਆ ਜੀ? ਨਹੀਂ, ਪੋਸਟਮਾਰਟਮ ਅਜੇ ਚੱਲ ਰਿਹਾ ਹੈ। ਅੱਜ ਪੋਸਟਮਾਰਟਮ ਹੋਣਾ ਹੈ।